ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਵੀਰ ਜੀ ਆਪਣਾ?
ਕੁਲਵਿੰਦਰ ਸਿੰਘ ਹੈ ਜੀ।
ਨੰਬਰ ਬੋਲੋ ਭਰਾ ਆਪਣਾ।
9807750003 ਵੀਰੇ।
ਠੀਕ ਹੈ ਜੀ। ਤੇ ਆਪਣੇ ਕੋਲ ਕਿਹੜੇ ਕਿਹੜੇ ਮੋਟਰਸਾਈਕਲ ਮਿਲਦੇ ਵੀਰੇ?
ਸਾਰੇ ਹੁੰਦੇ ਆ ਵੀਰੇ, ਸਿਟੀ 100, ਬਾਕਸਰ, ਪਲਟੀਨਾ, ਡੀਲੈਕਸ, ਸਪਲੈਂਡਰ, ਬੁਲਟ, ਸਕੂਟਰੀਆਂ, ਸਕੂਟਰ, ਸਾਰਾ ਕੁਝ ਹੁੰਦਾ ਵੀਰੇ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਬੁਲਟ ਕੀ ਰੇਟ ਹੈ ਜੀ ਇਹਦਾ?
ਬੁਲਟ ਇਹ 14 ਮਾਡਲ ਆ ਵੀਰੇ। 1,27,000 ਦਾ ਜੀ।
ਠੀਕ ਹੈ ਜੀ। ਤੇ ਆ ਬਾਈ ਜੀ ਦੇਖ ਸਕਦੇ ਹੋ, ਬਾਈ ਕੋਲ ਜਿਹੜਾ ਮਰਜ਼ੀ ਮੋਟਰਸਾਈਕਲ ਲਿਜਾ ਸਕਦੇ ਹੋ। ਬਾਕੀ ਆਪਾਂ ਵੱਡੀ ਵੀਡੀਓ 'ਚ ਸਾਰਾ ਇਕੱਲੇ ਇਕੱਲੇ ਦਾ ਰੇਟ ਬਾਈ ਨੂੰ ਪੁੱਛ ਹੀ ਲਿਆ ਆਪਾਂ। ਤੇ ਬਾਕੀ ਤੁਹਾਨੂੰ ਬਾਈ ਦਾ ਨੰਬਰ ਵੀ ਸਕਰੀਨ ਤੇ ਲਾ ਦਾਂਗੇ। ਤੇ ਇੱਕ ਬਾਈ ਕੋਲ ਕਾਰ ਵਿਕਾਊ ਆ ਸੈਂਟਰੋ। ਤੇ ਬਾਕੀ ਤੁਹਾਨੂੰ ਦਿਖਾਉਣਾ ਲੋਕੇਸ਼ਨ ਬਾਈ ਦੀ ਦੁਕਾਨ ਦੀ। ਹਾਂਜੀ ਬਾਈ, ਆ ਬਰਨਾਲੇ ਨੂੰ ਜਾ ਰਹੀ ਹੈ ਸੜਕ, ਠੀਕ ਹੈ ਜੀ। ਤੇ ਆਹ ਹੈਗਾ ਬਾਈ ਦੀ ਦੁਕਾਨ, ਠੀਕ ਹੈ ਜੀ। KS ਬਾਈ ਜੋਧਪੁਰਾ ਦੁਕਾਨ ਆ ਜੀ SK, ਤੇ ਰਿਪੇਅਰ ਦਾ ਕੰਮ ਵੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬੁਲਟ ਬਾਲਟ ਵੀ ਮਿਲਦੇ ਜੀ। ਕਾਲਾ ਮੁੱਲ ਗੁਰੂ ਘਰ ਕੋਲ ਜੀ।